ਕੀ ਨਾਮ ਭਾਈ?
ਬਲਜੀਤ ਸਿੰਘ ਗਿੱਲ। ਸਰਕਾਰ ਨੇ ਜਿਹੜੀ ਲੈਟਰ ਕੱਢੀ ਆ, ਆਪਣੇ ਬਲੈਕ ਲਿਸਟ ਬੰਦੇ ਜਿਹੜੇ ਥੋੜ੍ਹੀਆਂ ਥੋੜ੍ਹੀਆਂ ਰਿਪੋਰਟਾਂ 'ਤੇ ਬਲੈਕ ਲਿਸਟ ਕੀਤੇ ਗਏ ਸੀ, ਉਹਨਾਂ ਨੂੰ ਲੈਣ ਵਾਸਤੇ ਸਰਕਾਰ ਨੇ ਸਹੀ ਲੈਟਰ ਕੱਢਿਆ। ਅੱਗੇ ਮੈਨੇਜਮੈਂਟ ਨੇ ਤੋੜ ਮਰੋੜ ਕੇ ਜਿਹੜਾ ਵਾ ਉਹ ਪੇਸ਼ ਕੀਤੀ ਆ, ਅਤੇ ਉਹਦੇ ਵਿੱਚ ਇਹ ਕੀ ਕੀਤਾ ਕਿ ਜਿਹੜੇ ਕੰਟਰੈਕਟ 'ਤੇ ਯੂਨੀਵਰਸਿਟੀ ਟੈਸਟ ਲੈ ਕੇ ਰੱਖੇ ਸੀ ਬੰਦੇ, ਉਹਨਾਂ ਨੂੰ ਵੀ ਆਊਟਸੋਰਸ 'ਤੇ ਕਰ ਰਹੇ ਆ। ਔਰ ਅੱਗੇ ਤੇ ਆਊਟਸੋਰਸ ਨੂੰ ਪੱਕਿਆਂ ਵਾਸਤੇ ਕਹਿੰਦੇ ਸੀ ਪੱਕੇ ਕਰਾਂਗੇ, ਪਰ ਦੂਜਿਆਂ ਨੂੰ ਵੀ ਇਹਨਾਂ ਨੇ ਪਲਾਨ ਹੀ ਇਹੋ ਜਿਹਾ ਕਰ ਲਿਆ ਵਾ ਕਿ ਇਹਨਾਂ ਨੂੰ ਛੋਟਾ ਛੋਟਾ ਜਿਹਾ ਬਲੇਮ ਲਾ ਕੇ ਔਰ ਉਹਨਾਂ ਨੂੰ ਫਿਰ ਆਊਟਸੋਰਸ 'ਤੇ ਰੱਖੀਏ ਅਤੇ ਘੱਟ ਤਨਖਾਹ ਕੀਤੀ ਜਾਏ। ਅੱਗੇ ਹੋਰ ਸਿਸਟਮ ਜਿਹੜਾ ਰੋਡਵੇਜ ਦਾ ਚੱਲਣ ਡਿਆ ਵਾ, ਉਹ ਭਾਈ ਜੇ ਉਹ ਮਰਜ਼ੀ ਕਰ ਜਾਣ, ਉਹਨਾਂ ਨੂੰ ਕੋਈ ਮਤਲਬ ਪੂਰੀ ਪੂਰੀ ਤਨਖਾਹ 'ਤੇ ਆ, ਅਤੇ ਸਾਡੇ ਇੱਕ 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 ਰਿਪੋਰਟ ਕਿਸੇ ਦੀ ਕੋਈ ਗਲਤੀ ਕਾਰਨ ਹੋਈ ਆ ਜਾਂ ਨਹੀਂ ਹੋਈ, ਉਹ ਉਹਨਾਂ ਨੂੰ ਆਊਟਸੋਰਸ 'ਤੇ ਫਿਰ ਕਰ ਰਹੇ ਆ। ਇਹ ਤਾਂ ਸਰਕਾਰ ਨੂੰ ਪਤਾ ਵਾ। ਪਹਿਲਾਂ ਪਹਿਲੀ ਸੈਂ ਇਹਨਾਂ ਨੇ ਮੀਟਿੰਗ 'ਚ ਕਿਹਾ ਸੀ ਕਿ ਆਪਾਂ ਇਹ ਪੱਕੇ ਕਰਾਂਗੇ ਬੰਦੇ, ਜਦੋਂ ਇਹਨਾਂ ਦੀ ਸਰਕਾਰ ਬਣਨੀ ਸੀ। ਅਸੀਂ ਤਾਂ ਸਗੋਂ ਇਹਨਾਂ ਦਾ ਬਹੁਤ ਬਹੁਤ ਸਹਿਯੋਗ ਕੀਤਾ ਸੀ, ਬੱਸਾਂ 'ਚ ਪ੍ਰਚਾਰ ਵੀ ਕੀਤੇ ਸੀ ਕਿ ਵਧੀਆ ਸਰਕਾਰ ਆਊਗੀ ਅਤੇ ਸਾਡਾ ਕੁਝ ਸੁਣਵਾਈ ਹੋਊਗੀ, ਪਰ ਇਸ ਵਕਤ ਗਰਾਊਂਡ ਲੈਵਲ 'ਤੇ ਕੁਛ ਨਹੀਂ ਹੋ ਰਿਹਾ। ਪਤਾ ਨਹੀਂ ਹੁਣ ਮੈਨੇਜਮੈਂਟ ਕਰ ਰਹੀ ਗਲਤ ਜਾਂ ਸਰਕਾਰ ਕਰ ਰਹੀ ਆ। ਇਹ ਤਾਂ ਸਰਕਾਰ ਆਪਣਾ ਲੈਟਰ ਵੇਖੇ, ਅਸੀਂ ਲੈਟਰ ਕੀ ਕੱਢਿਆ ਸੀ ਔਰ ਮੈਨੇਜਮੈਂਟ ਨੇ ਕਿੰਨੇ ਤੋੜ ਮਰੋੜ ਕੇ ਅਗਾੜੀ ਕੀਤਾ ਵਾ। ਇਹ ਤਾਂ ਬਾਕੀ ਇਹ ਗੱਲ ਹੈਗੀ ਆ, ਅਸੀਂ ਰੋਸ ਵਜੋਂ ਜਿਹੜਾ ਵਾ ਅੱਜ ਗੇਟ ਰੈਲੀ ਪੂਰੇ ਸਤਾਈਆਂ ਡੀਪੂਆਂ ਦੇ ਵਿੱਚ ਰੱਖੀਆਂ ਵਾ, ਅਤੇ ਬਾਅਦ ਦੇ ਵਿੱਚ ਆਪਾਂ ਤੇਰ੍ਹਾਂ ਤਰੀਕ ਨੂੰ ਜਿਹੜਾ ਚੰਡੀਗੜ੍ਹ ਜਾ ਰਹੇ ਹਾਂ। ਅਤੇ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਮਤਲਬ ਇੰਨਾ ਇੰਨਾ ਚਿਰ ਲੋਕਾਂ ਨੂੰ ਹੋ ਗਿਆ ਵਾ, ਅਸੀਂ ਤਾਂ ਪੱਕਿਆਂ ਦੀ ਆਸ ਲਾਈ ਸੀ, ਅਤੇ ਇਹ ਮਤਲਬ ਸਿਸਟਮ ਹੀ ਹੋਰ ਕਰਤਾ ਇਹਨਾਂ ਨੂੰ, ਮਤਲਬ ਛੋਟੀਆਂ ਛੋਟੀਆਂ ਰਿਪੋਰਟਾਂ ਕਰਕੇ ਇਹਨਾਂ ਨੂੰ ਬੈਕ ਲਿਆਓ, ਇਹਨਾਂ ਨੂੰ ਆਊਟਸੋਰਸ 'ਤੇ ਫਿਰ ਲਿਆਓ। ਇਹ ਕੰਮ ਜਿਹੜਾ ਬਹੁਤ ਨਿੰਦਣਯੋਗ ਹੈ।
ਮੈਂ ਜੀ ਪੰਜਾਬ ਰੋਡ ਬਟਾਲਾ ਡਿਪੂ ਤੋਂ ਮੀਤ ਪ੍ਰਧਾਨ ਗੌਰਵ ਬੋਲ ਰਿਹਾ ਜੀ।
ਸਰ, ਅੱਜ ਗੇਟ ਰੈਲੀ ਕੀਤੀ ਹੈ, ਕੀ ਕਾਰਨ ਹੈ? ਤੁਹਾਡੀ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਕਿ ਸਰਕਾਰ ਵੱਲੋਂ ਮੰਗੀਆਂ ਗਈਆਂ ਤੇ ਅੱਗੋਂ ਤੁਹਾਡੀ ਮੈਨੇਜਮੈਂਟ ਦਾ ਕਸੂਰ ਹੈ?
ਸਰ, ਬਾਰ-ਬਾਰ ਮੀਟਿੰਗਾਂ ਸਾਨੂੰ ਦਿੱਤੀਆਂ ਗਈਆਂ ਸਰਕਾਰ ਵੱਲੋਂ, ਕਾਫੀ ਵਾਰ ਸਾਨੂੰ ਮੀਟਿੰਗਾਂ ਮਿਲੀਆਂ ਜੀ। ਉਹਦੇ ਵਿੱਚ ਸਰਕਾਰ ਕਿਤੇ ਨਾ ਕਿਤੇ ਜਾ ਕੇ ਭੱਜ ਜਾਂਦੀ ਰਹੀ ਆ, ਪਰ ਹੁਣ ਜਿਹੜੀ ਸਾਡੀ ਲਾਸਟ ਟਾਈਮ ਉਹਨਾਂ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਸਰਕਾਰ ਨੇ ਸਾਡੇ ਪੱਖ ਦੇ ਵਿੱਚ, ਸਾਡੇ ਹੱਕ 'ਚ ਗੱਲ ਕੀਤੀ ਸੀ ਵੀ ਅਸੀਂ ਜਿਹੜੇ ਬੰਦੇ ਆ ਆਊਟਸੋਰਸ ਵਾਲੇ ਜਾਂ ਕੰਟਰੈਕਟ ਵਾਲੇ, ਉਹਨਾਂ ਨੂੰ ਰੈਗੂਲਰ ਕਰਾਂਗੇ। ਅਤੇ ਦੂਸਰਾ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਬੰਦੇ ਰਿਪੋਰਟਾਂ ਵਾਲੇ ਆ, ਉਹਨਾਂ ਨੂੰ ਇੱਕ ਮੌਕਾ ਦੇ ਕੇ ਸਾਰਿਆਂ ਨੂੰ ਬਹਾਲ ਕੀਤਾ ਜਾਊਗਾ। ਪਰ ਕਿਤੇ ਨਾ ਕਿਤੇ ਜਾ ਕੇ ਮੈਨੇਜਮੈਂਟ ਦੇ ਅਧਿਕਾਰੀਆਂ ਵੱਲੋਂ ਜਾਂ ਸਰਕਾਰ ਵੱਲੋਂ ਕਹਿ ਲਓ ਕਿ ਕਿਸ ਤਰੀਕੇ ਨਾਲ ਗੋਲਮੋਲ ਕਰਕੇ ਫਿਰ ਚਿੱਠੀ ਲੈਟਰ ਕੱਢ ਦਿੱਤੀ ਗਈ ਆ ਵੀ ਜਿਹੜੇ ਬੰਦੇ ਕੰਟੈਕਟ 'ਤੇ ਆ, ਉਹਨਾਂ ਨੂੰ ਆਊਟਸੋਰਸ 'ਤੇ ਕਰਕੇ ਤੇ ਉਹਨਾਂ ਨੂੰ ਬਹਾਲ ਕੀਤਾ ਜਾਊਗਾ, ਅਤੇ ਜਿਹੜੇ ਬੰਦੇ ਮੰਨ ਲਓ ਵੀ ਤਨਖਾਹ ਜਿਹੜੀ ਆ ਉਹ ਘਟਾ ਦੇ ਘਟਾ ਕੇ ਤੇ ਦਸ ਹਜ਼ਾਰ ਰੁਪਈਆ ਕਰ ਦਿੱਤੀ ਗਈ ਆ। ਇੱਕ ਉਹਨਾਂ ਨੂੰ ਇੱਕ ਕੰਡੀਸ਼ਨ ਇਹ ਇਸ ਟਾਈਪ ਨਾਲ ਲਾਤੀ ਆ ਵੀ ਉਹ ਬੰਦੇ ਜਿਹੜੇ ਆ ਉਹ ਕਾਫੀ ਹਰਾਸਮੈਂਟ ਹੋਣ ਡੇ ਇਸ ਚੀਜ਼ ਤੋਂ।